ਇਹ ਕਹਿੰਦੇ ਮੰਤਰੀ ਸਾਹਿਬ ਸਪੈਸ਼ਲ ਤੌਰ ਤੇ ਪਹੁੰਚੇ ਹੈਗੇ ਆ, ਬੜਾ ਵੱਡਾ ਮਾਣ ਹੁੰਦਾ ਜਦੋਂ ਮਿਨਿਸਟਰ ਆ ਕੇ ਤੁਹਾਨੂੰ ਕੁਰਸੀ ਦੇਵੇ, ਕੀ ਕਹੋਗੇ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਪੱਤਰਕਾਰ ਭਰਾਵਾਂ ਦਾ ਜੀ। ਸਾਡੇ ਵਿੱਚ ਸਾਡੇ ਖੇਤੀਬਾੜੀ ਮੰਤਰੀ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੀਤ ਸਿੰਘ ਖੁੱਡੀਆਂ ਜੀ ਤੇ ਉਹਨਾਂ ਦੀ ਤਾਜਪੋਸ਼ੀ ਤੇ ਅੱਜ ਪਹੁੰਚੇ ਆ ਤੇ ਸਾਰੀ ਆਮ ਆਦਮੀ ਪਾਰਟੀ ਹਲਕਾ ਬਾਘਾ ਪੁਰਾਣਾ ਵੱਲੋਂ ਇੱਥੇ ਜੀ ਆਇਆਂ ਕਹਿੰਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ।
ਮਾਨ ਸਾਹਿਬ, ਬੜਾ ਵੱਡਾ ਅਹੁਦਾ ਜਿਹੜਾ ਹੁੰਦਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੁੰਦਾ, ਕਿਹੜੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਚੱਲੇ ਆ, ਦਿਮਾਗ ਦੇ ਵਿੱਚ ਰੱਖੀਆਂ ਹੋਣਗੀਆਂ ਵੀ ਆਹ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ?
ਦੇਖੋ, ਜੋ ਮਾਰਕੀਟ ਕਮੇਟੀ ਅੰਦਰ ਕੋਈ ਕੰਮ ਹੁੰਦਾ ਜੀ ਆਪਣੇ, ਇਹ ਸਾਰਾ ਸਾਡੇ ਧਿਆਨ ਵਿੱਚ ਆ। ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਵਾਂਗੇ। ਕਿਸੇ ਨੂੰ, ਕੋਈ ਕਿਸਾਨ ਨੂੰ, ਆੜ੍ਹਤੀਏ ਨੂੰ, ਮਜ਼ਦੂਰ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਆ।
ਐਮਐਲਏ ਸਾਹਿਬ, ਮੰਤਰੀ ਸਾਹਿਬ ਪਹੁੰਚੇ ਹੈਗੇ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਹੱਥ ਜੋੜ ਕੇ ਤੁਸੀਂ ਪਹੁੰਚੇ ਹੋ। ਦੂਜੇ ਨੰਬਰ ਤੇ ਮੈਂ ਧੰਨਵਾਦ ਕਰਦਾ, ਮੇਰੇ ਬੜੇ ਸਤਿਕਾਰਯੋਗ ਨੇ, ਸਾਰਾ ਪੰਜਾਬ ਵੀ ਇਹਨਾਂ ਨੂੰ ਵੀ ਪਿਆਰ ਕਰਦਾ, ਖੁੱਡੀਆਂ ਸਾਹਿਬ ਨੂੰ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਪਿਆਰ ਕਰਦਾ। ਤੇ ਸਪੈਸ਼ਲ ਤੌਰ ਤੇ ਜਿਹੜਾ ਸਾਡਾ ਇਲਾਕਾ ਏ, ਚਾਹੇ ਆਪਣਾ ਫਰੀਦਕੋਟ ਹਲਕਾ ਹੋਵੇ, ਚਾਹੇ ਸਾਡਾ ਆਪਣਾ ਬਾਘਾ ਪੁਰਾਣਾ ਹੋਵੇ, ਉਹ ਵੀ ਆਪਣੇ ਸਾਰੇ ਪਰਿਵਾਰ ਨੂੰ, ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਨੇ। ਤੇ ਅੱਜ ਇੰਨੇ ਚੰਗੇ ਸਮੇਂ ਦੇ ਵਿੱਚ, ਕਿਉਂਕਿ ਜਿਹੜੀ ਮਾਰਕੀਟ ਕਮੇਟੀ ਬਾਘਾ ਪੁਰਾਣਾ, ਇਹ ਕੋਈ ਆਮ ਕਮੇਟੀ ਨਹੀਂ ਗੀ। ਸਾਡੀ ਜਿਹੜੀ ਮਾਰਕੀਟ ਕਮੇਟੀ ਬਾਘਾ ਪੁਰਾਣਾ ਮੇਰੇ ਇੱਥੋਂ ਦੇ ਕਿਸਾਨਾਂ ਦੇ ਕਰਕੇ, ਬਾਘੇ ਪੁਰਾਣੇ ਦੇ ਮਜ਼ਦੂਰਾਂ ਦੇ ਕਰਕੇ, ਇੱਥੋਂ ਦੇ ਆੜ੍ਹਤੀਆਂ ਦੇ ਕਰਕੇ ਲਗਭਗ ਪੰਜਾਬ ਦੀਆਂ ਜਿਹੜੀਆਂ ਪਹਿਲੀਆਂ 4-5 ਮਾਰਕੀਟ ਕਮੇਟੀਆਂ ਨੇ ਜਿਹੜੀਆਂ ਸਭ ਤੋਂ ਵਧੀਆ ਕੰਮ ਕਰਦੀਆਂ ਨੇ, ਤਾਂ ਉਹਨਾਂ ਵਿੱਚੋਂ ਆਉਂਦੀ ਆ। ਅੱਜ ਉਸ ਕੁਰਸੀ ਤੇ ਮਨਦੀਪ ਮਾਨ, ਮਾਨ ਕੋਟਲਾ, ਤੁਸੀਂ ਸਾਰੇ ਜਾਣਦੇ ਹੋ, ਕੋਈ ਨਵਾਂ ਚਿਹਰਾ ਨਹੀਂ ਗਾ। ਅੱਜ ਉਹਨਾਂ ਨੂੰ ਚੇਅਰ ਤੇ ਬਿਠਾਉਣ ਦੇ ਵਾਸਤੇ ਮੰਤਰੀ ਸਾਹਿਬ ਪਹੁੰਚੇ ਨੇ, ਗੁਰਮੀਤ ਖੁੱਡੀਆਂ ਜੀ ਪਹੁੰਚੇ ਨੇ। ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਵੀ ਕਹਿੰਦਾ। ਨਾਲ ਦੀ ਨਾਲ ਜਿਹੜੀਆਂ ਮੰਤਰੀ ਸਾਹਿਬ ਨੇ, ਇਹਨਾਂ ਨੇ ਤਾਂ ਬੜੇ ਹੌਲੀ ਜਿਹੇ ਬੜੇ ਪਿਆਰ ਦੇ ਨਾਲ ਆਪਾਂ ਨੂੰ ਪਹਿਲਾਂ ਵੀ 14 ਕਰੋੜ ਦੀ ਤੇ ਹੁਣ ਬੜੇ ਹਲੀਮੀ ਦੇ ਨਾਲ 12 ਕਰੋੜ 58 ਲੱਖ ਦੀ ਸਾਨੂੰ ਜਿਹੜੀ ਸੌਗਾਤ ਦਿੱਤੀ ਹੈ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਕਿਉਂਕਿ ਮੈਨੂੰ ਯਾਦ ਆ ਜਦੋਂ ਵਿਧਾਨ ਸਭਾ ਦੇ ਵਿੱਚ ਇਸ ਲਿੰਕ ਸੜਕਾਂ ਦੀ ਗੱਲ ਚੱਲ ਰਹੀ ਸੀ ਤੇ ਜਦੋਂ ਮੈਂ ਵਿਧਾਨ ਸਭਾ 'ਚ ਉੱਠ ਕੇ ਬੋਲਿਆ, ਤੇ ਕਿਉਂਕਿ ਪ੍ਰਮਾਤਮਾ ਦੀ ਮਿਹਰ ਦੇ ਨਾਲ ਮੰਤਰੀ ਸਾਹਿਬ ਦੀ ਜਿਹੜੀ ਸੀਟ ਆ ਉਹ ਮੇਰੇ ਤੋਂ ਇੱਕ ਸੀਟ ਹੀ ਅੱਗੇ ਆ, ਇੱਕ ਸੀਟ ਅੱਗੇ ਬੈਠੇ ਆ। ਤਾਂ ਇਹਨਾਂ ਨੇ ਉਦੋਂ ਹੀ ਮੇਰੀ ਬਾਂਹ ਫੜ ਕੇ ਕਹਿਤਾ, ਕਹਿੰਦੇ ਵੀ ਐਮਐਲਏ ਸਾਹਿਬ ਤੁਸੀਂ ਕਿਹੜੀ ਸੜਕਾਂ ਦੀ ਗੱਲ ਕਰਦੇ ਹੋ, ਮੈਨੂੰ ਦੱਸੋ। ਇਹ ਸੱਚਾਈ ਆ, ਮੈਂ ਤੁਹਾਨੂੰ ਮੰਤਰੀ ਸਾਹਿਬ ਨਾਲ ਗੱਲ ਨਹੀਂ ਸ਼ੇਅਰ ਕੀਤੀ, ਤੁਹਾਨੂੰ ਦੱਸ ਰਿਹਾ। ਤੇ ਮੈਂ ਉੱਥੇ ਬੈਠੇ ਨੇ ਕਿਹਾ, ਮੈਂ ਕਿਹਾ ਅੰਕਲ ਜੀ ਮੇਰੀਆਂ ਤਾਂ ਸੜਕਾਂ ਜੀ ਤੇ ਇਹਨਾਂ ਨੇ ਉਦੋਂ ਹੀ ਕਿਹਾ, ਕਹਿੰਦੇ ਦੱਸ ਕਿਹਨੂੰ ਫੋਨ ਕਰਾਉਣਾ। ਇਹਨਾਂ ਨੇ ਆਪ ਆਪਣੇ ਆਫੀਸਰ ਨੂੰ ਫੋਨ ਮਾਰਿਆ ਵੀ ਭਾਈ ਸਾਡੇ ਬਾਘੇ ਪੁਰਾਣੇ ਦੀਆਂ ਸੜਕਾਂ ਦੇ ਦਿਓ, ਤੇ 12 ਕਰੋੜ 58 ਲੱਖ ਦੀਆਂ ਜਿਹੜੀਆਂ ਸਾਨੂੰ ਸੜਕਾਂ ਨੇ, ਜਿਹੜਾ ਇਹਨਾਂ ਨੇ ਜ਼ਿਕਰ ਕੀਤਾ ਚੰਨੂਆਣੇ ਵਾਲੀ ਆਪਣੀ ਨਹਿਰ ਆ, ਉਹ ਸਾਰੀ ਦੀ ਸਾਰੀ ਆਪਾਂ ਪੱਕੀ ਕਰਾਂਗੇ, ਟ੍ਰੈਫਿਕ ਦਾ ਪ੍ਰਬੰਧ ਹੋਊਗਾ।
ਇਹ ਤਾਂ ਪਿੱਛੇ ਟਾਈਟ ਪਿੱਛੇ ਕਹਿ ਦੋ ਫਿਰ ਮਾੜਾ ਜਿਹਾ।
ਸੇਖਾ ਤੋਂ ਮਾੜੀ ਮੁਸਤਫਾ ਜਿਹਦਾ 5 ਤੋਂ 6 ਵਾਰ ਨੀਂਹ ਪੱਥਰ ਰੱਖਿਆ ਗਿਆ, ਲਗਭਗ ਪਿਛਲੇ 20 ਤੋਂ 25 ਸਾਲਾਂ ਤੋਂ ਤੇ ਚਰਚਾ ਚੱਲਦੀ ਸੀ ਵੀ ਕੌਣ ਬਣਾਊਗਾ ਜੀ, ਤਾਂ ਉਹਦਾ ਵੀ ਕੰਮ ਮੰਤਰੀ ਸਾਹਿਬ ਜੀ ਨੇ ਸਾਨੂੰ ਉਹਦੇ ਵਾਸਤੇ ਪੈਸੇ ਦਿੱਤੇ ਨੇ। ਨਾਲ ਜਿਹੜਾ ਆਪਣੇ ਲੰਡੇ ਤੋਂ ਲੈ ਕੇ ਰੋਡੇ ਵਿੱਚ ਦੀ ਜਿਹੜਾ ਆਪਣੇ ਡੈਮ ਨੂੰ ਜਾਂਦਾ ਇਹ ਰੋਡ, ਉਹ ਵੀ ਬਹੁਤ ਵੱਡਾ ਰੋਡ ਆ, ਸਭ ਤੋਂ ਵੱਧ ਟ੍ਰੈਫਿਕ ਉੱਥੇ ਸੀਗਾ, ਉਹਨੂੰ ਵੀ ਅਸੀਂ 18 ਫੁੱਟਾ ਕਰਨ ਵਾਸਤੇ ਇਹਨਾਂ ਨੇ ਸਾਨੂੰ ਪੈਸੇ ਦਿੱਤੇ ਨੇ। ਤਾਂ ਇਹਨਾਂ ਨੇ ਬੜੇ ਹੌਲੀ ਜਿਹੇ ਤਰੀਕੇ ਦੇ ਨਾਲ ਸਾਨੂੰ 15-20 ਕਰੋੜ ਰੁਪਇਆ ਦਿੱਤਾ ਏ, ਤੇ ਉਹਦਾ ਅਸੀਂ ਸਾਡਾ ਬਾਘਾ ਪੁਰਾਣਾ ਹਲਕਾ ਹੱਥ ਜੋੜ ਕੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਤੇ ਜੇਕਰ ਮਾਣ ਦੀ ਗੱਲ ਕਰਨੀ ਹੋਵੇ ਤਾਂ ਜਦੋਂ ਵੀ ਕੋਈ ਤੁਸੀਂ ਮਾਰਕੀਟ ਕਮੇਟੀ ਦੀ ਚੇਅਰਮੈਨੀ ਦਾ ਜ਼ਿਕਰ ਆਉਂਦਾ ਤਾਂ ਮੈਨੂੰ ਅਜੇ ਵੀ ਯਾਦ ਆ, ਮੇਰੇ ਸਾਰੇ ਸਾਥੀ ਬੈਠੇ ਨੇ, ਦੀਪਕ ਸਮਾਲ ਸਰ ਜੀ ਬੈਠੇ ਨੇ, ਸਾਡੇ ਰਮਨ ਜੀ ਬੈਠੇ ਨੇ, ਸਾਰੇ ਸਾਡੇ ਖੜੇ ਨੇ, ਤੁਸੀਂ ਵੀ ਪੱਤਰਕਾਰ ਇਹ ਚੀਜ਼ ਦਾ ਗਵਾਹ ਹੋ। ਬੜਾ ਕੁਝ ਚੱਲਦਾ ਹੁੰਦਾ ਸੀਗਾ ਵੀ ਬਾਘਾ ਪੁਰਾਣਾ ਮਾਰਕੀਟ ਕਮੇਟੀ ਕਿਹਨੂੰ ਹੋਊਗੀ ਜੀ, ਕੀ ਬਣੂਗਾ ਜੀ, ਕੀ ਹੋਊਗਾ। ਤਾਂ ਸਾਡੀ ਪਾਰਟੀ ਦਾ ਮੈਂ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਮੰਤਰੀ ਸਾਹਿਬ ਦਾ, ਸਾਰਿਆਂ ਦਾ ਤੇ ਸਾਡੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸਾਂਝਾ ਫੈਸਲਾ ਲੈ ਕੇ ਜਿਹੜਾ ਸਾਡਾ ਭਰਾ, ਸਾਡਾ ਦੋਸਤ ਜਦੋਂ ਤੋਂ ਪਾਰਟੀ ਬਣੀ ਉਦੋਂ ਤੋਂ ਪਾਰਟੀ ਦੇ ਨਾਲ ਆ। ਅਸੀਂ ਹਮੇਸ਼ਾ ਗੱਲ ਕਰਦੇ ਆ ਵੀ ਪੰਜਾਬ 'ਚ ਜਿਹੜੇ ਦਰੀਆਂ ਵਿਛਾਉਣ ਵਾਲੇ ਆ, ਜਿਹੜੇ ਪਹਿਲੇ ਦਿਨ ਘਰੋਂ ਘਰ ਗਏ ਕਿ ਉਹਨਾਂ ਨੂੰ ਚੇਅਰਮੈਨੀਆਂ ਮਿਲਣਗੀਆਂ, ਤੇ ਮੈਂ ਤਾਂ ਛੋਟਾ ਜਿਹਾ ਬੰਦਾ, ਮੇਰੇ ਕੋਲ ਤਾਂ ਬਾਘੇ ਪੁਰਾਣੇ ਦੀ ਜ਼ਿੰਮੇਵਾਰੀ ਆ, ਤੇ ਮੈਂ ਬਾਘੇ ਪੁਰਾਣੇ ਦੇ ਵਿੱਚ ਤੁਹਾਡੇ ਨਾਲ ਮੇਰੇ ਸੱਜੇ ਹੱਥ ਜਿਹੜਾ ਬੰਦਾ ਕੁਰਸੀ ਤੇ ਬੈਠਾ, ਇਹ ਉਹ ਬੰਦਾ ਜਿਹਨੇ ਸਾਡੀ ਸਾਰੀ ਦੀਪਕ ਸਮਾਲ ਸਰ ਅੱਗੇ ਸਾਰੀ ਟੀਮ ਦੇ ਨਾਲ ਰਲ ਕੇ ਜਿਹਨੇ ਪਹਿਲੇ ਦਿਨ ਤੋਂ ਕਾਗਜ਼ ਭਰਨੇ ਸ਼ੁਰੂ ਕੀਤੇ, ਮੈਂਬਰਸ਼ਿਪਾਂ ਕੱਟੀਆਂ ਆਮ ਆਦਮੀ ਪਾਰਟੀ ਦੀਆਂ, ਆਪਦੇ ਪਿੰਡਾਂ 'ਚ ਰੇਹੜੀਆਂ ਤੇ ਜਾ ਜਾ ਕੇ ਸਾਡੀ ਟੀਮ, ਸ਼ਹਿਰੀ ਟੀਮ ਖੜੀ ਆ, ਗਗਨ ਵਰਗੇ, ਧਰਮਿੰਦਰ ਵਰਗੇ, ਇਹ ਉਹ ਸਾਥੀ ਨੇ। ਵਿੱਚੋਂ ਸਾਡੇ ਗੁਰਪ੍ਰੀਤ ਮਨਚੰਦਾ, ਸਾਡੇ ਇੱਕ ਦੋ ਸਾਥੀ ਜਿਹੜੇ ਦੁਨੀਆ ਤੋਂ ਵੀ ਚੱਲ ਗਏ, ਹਰਪ੍ਰੀਤ ਰੈਂਟੂ ਵਰਗੇ, ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਯਾਦ ਕਰਦੇ ਹਾਂ। ਇਹ ਉਹ ਸਾਡੇ ਨੌਜਵਾਨ ਸੀ ਜਿਨ੍ਹਾਂ ਨੇ ਬਾਘੇ ਪੁਰਾਣੇ 'ਚ ਦੱਸਿਆ ਵੀ ਆਮ ਆਦਮੀ ਪਾਰਟੀ ਨਾਂ ਦੀ ਵੀ ਕੋਈ ਚੀਜ਼ ਆ, ਤੇ ਇਹਨਾਂ ਦੀ ਇੰਨੀ ਮਿਹਨਤ ਸਾਰੇ ਇਲੈਕਸ਼ਨਾਂ ਦੇ ਵਿੱਚ ਸਾਡੇ ਨਾਲ ਰਹੇ। ਅੱਜ ਮੈਨੂੰ ਤਾਂ ਇਹ ਲੱਗਦਾ ਵੀ ਮੇਰੇ ਵਾਸਤੇ ਬੜਾ ਚੰਗਾ ਸਮਾਂ ਵੀ ਮੈਂ ਇਹੋ ਜਿਹੇ ਵਰਕਰ ਨੂੰ, ਇਹੋ ਜਿਹੇ ਵਲੰਟੀਅਰ ਨੂੰ ਸਾਡੀ ਵੀ ਕਿਤੇ ਨਾ ਕਿਤੇ ਸਾਡੀ ਵੀ ਉਹ 'ਚ ਸਿਫਾਰਸ਼ ਹੋਈ ਵੀ ਆਪਾਂ ਇਹਨਾਂ ਨੂੰ ਚੇਅਰ ਤੇ ਬਿਠਾਈਏ। ਤਾਂ ਮੈਂ ਦੁਬਾਰਾ ਫੇਰ ਵਧਾਈ ਦਿੰਦਾ, ਮਾਨ ਸਾਹਿਬ ਨੂੰ ਵੀ ਵਧਾਈ ਦਿੰਦਾ, ਇਹਨਾਂ ਦੇ ਮਾਤਾ ਪਿਤਾ ਆਏ ਆ, ਇਹਨਾਂ ਦੇ ਵਾਈਫ, ਸਾਡੀ ਭੈਣ ਆਈ ਆ, ਬੱਚੇ ਆਏ ਨੇ, ਸਾਰੇ ਪਰਿਵਾਰ ਨੂੰ ਵਧਾਈ ਵੀ ਦਿੰਦਾ। ਤੇ ਸਪੈਸ਼ਲ ਤੌਰ ਤੇ ਮੈਂ ਮੰਤਰੀ ਸਾਹਿਬ ਦਾ ਦੁਬਾਰਾ ਦੁਬਾਰਾ ਫਿਰ ਇਹ ਧੰਨਵਾਦ ਕਰਦਾ ਵੀ ਜਿਹੜੇ ਲੋਕ ਸਾਰੀ ਦੁਨੀਆ ਕਹਿੰਦੀ ਆ ਵੀ ਦਰਵੇਸ਼ ਸਿਆਸਤਦਾਨ ਨੇ, ਦਰਵੇਸ਼ ਸਿਆਸਤਦਾਨ ਉਹ ਹੁੰਦਾ ਜਿਹੜਾ ਕੰਮ ਜ਼ਿਆਦਾ ਕਰੇ ਤੇ ਗੱਲਾਂ ਘੱਟ ਕਰੇ, ਤਾਂ ਇਹਨਾਂ ਨੇ ਸਾਨੂੰ ਅੱਜ ਉਹੀ ਕੰਮ ਕੀਤਾ। ਇਹਨਾਂ ਨੇ ਬੜੇ ਹੌਲੀ ਜੇ ਕਹਿਤਾ ਵੀ 12 ਕਰੋੜ 58 ਲੱਖ ਰੁਪਇਆ ਦੇਵਾਂਗੇ, ਪਹਿਲਾਂ ਵੀ 13 ਕਰੋੜ ਦਿੱਤਾ, ਅਜੇ ਅਗਲੀ ਗੱਲ ਅਸੀਂ ਬਾਅਦ ਚ ਕਰਾਂਗੇ। ਇਹਨਾਂ ਤੋਂ 12 ਕਰੋੜ ਰੁਪਏ ਦੀ ਅਸੀਂ ਹੋਰ ਡਿਮਾਂਡ ਕੀਤੀ ਸੀ, ਉਹ ਵੀ ਇਹਨਾਂ ਨੇ ਓਕੇ ਕਰਤੀ ਆ। ਤਾਂ ਆਪਣੇ ਬਾਘੇ ਪੁਰਾਣੇ ਚ ਲਗਭਗ 30-35 ਕਰੋੜ ਰੁਪਇਆ ਆਊਗਾ ਸੜਕਾਂ ਵਾਸਤੇ। ਤੇ ਮੈਂ ਵਾਰੀ-ਵਾਰੀ ਸਾਰਿਆਂ ਦਾ, ਸਾਰੀ ਟੀਮ ਦਾ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਸਾਰਿਆਂ ਦਾ।
ਐਮਐਲਏ ਸਾਹਿਬ, ਜਿਹੜੀ ਸੜਕਾਂ ਤੁਸੀਂ ਗੱਲ ਕੀਤੀ ਹੈ, ਜਿਹੜਾ ਮੋਗਾ ਕੋਟਕਪੂਰਾ ਰੋਡ ਆ, ਇਹਦੇ ਅੱਗੇ ਜਾ ਕੇ ਜੀ ਬਹੁਤ ਵੱਡੇ ਖੱਡੇ ਪੈ ਗਏ ਆ। ਐਸਡੀਐਮ ਸਾਹਿਬ ਦੇ ਧਿਆਨ ਚ ਲਿਆਂਦਾ ਸੀ, ਇਹਨਾਂ ਨੇ ਉਦੋਂ ਖੱਡੇ ਭਰਵਾਤੇ, ਪਰ ਉੱਥੇ ਕਈ ਐਕਸੀਡੈਂਟ ਹੋ ਗਏ ਜੋ ਤੇ ਦੁਬਾਰਾ ਪ੍ਰੀਮੈਕਸ ਪੈ ਜੇ। ਹੁਣ ਮੰਤਰੀ ਸਾਹਿਬ ਬੈਠੇ ਆ ਜੀ, ਇਹ ਵੀ ਕਰਾਈ ਦਿਓ ਜੀ ਨਾਲ।
ਇਹ ਆਲਰੇਡੀ ਮੈਂ ਜਿਹੜੀ ਫਾਈਲ ਬਣਾ ਕੇ ਦੇ ਵੀ ਦਿੱਤੀ ਆ, ਮੰਤਰੀ ਸਾਹਿਬ ਹਜ਼ਾਰਾਂ ਸਾਈਨ ਕਰਦੇ ਨੇ, ਇਹਨਾਂ ਨੇ ਪਾਸ ਵੀ ਕਰਤੀ ਆ, ਉਹਦਾ ਨੈਸ਼ਨਲ ਹਾਈਵੇ ਆ, ਅੱਗੇ ਵੀ ਭੇਜਤੀ ਆ। ਉਹਦਾ ਥੋੜੇ ਟਾਈਮ ਬਾਅਦ, ਮਤਲਬ ਤੁਸੀਂ ਮੰਨ ਕੇ ਚੱਲੋ ਵੀ ਮਹੀਨੇ ਡੇਢ ਮਹੀਨੇ ਤੱਕ ਜਿਹੜੀ ਮੋਗਾ ਤੋਂ ਲੈ ਕੇ ਕੋਟਕਪੂਰਾ ਤੱਕ ਜਿਹੜਾ ਇਹ ਸਾਰਾ ਰੋਡ ਆ, ਇਹਦੇ ਤੇ ਬੜੀ ਜਲਦੀ ਪ੍ਰੀਮਿਕਸ ਪੈ ਜੂਗਾ। ਸਾਡਾ ਪੇਪਰ ਵਰਕ ਆਲਰੇਡੀ।
ਜਿਹਦਾ ਤੁਸੀਂ ਨਵੇਂ ਚੇਅਰਮੈਨ ਨੂੰ ਤਾਜਪੋਸ਼ੀ ਕਰਵਾਈ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਘਾ ਪੁਰਾਣਾ ਮਾਰਕੀਟ ਕਮੇਟੀ ਦੇ ਨਵੇਂ ਨਿਯੁਕਤ ਹੋਏ ਚੇਅਰਮੈਨ ਸਰਦਾਰ ਮਨਦੀਪ ਸਿੰਘ ਜੀ ਮਾਨ ਸਾਹਿਬ, ਮਾਨ ਕੋਟਲਾ ਕਿੰਗ ਤੋਂ ਆ, ਜਿਹੜੇ ਪਾਰਟੀ ਨਾਲ 13 ਤੋਂ ਜੁੜੇ ਆਏ ਆ ਔਰ ਫਾਊਂਡਰ ਮੈਂਬਰਾਂ ਚੋਂ ਇਹਨਾਂ ਨੇ ਬਹੁਤ ਲੰਮਾ ਸਮਾਂ ਪਾਰਟੀ ਦੀ ਦਿਲ ਲਾ ਕੇ ਸੇਵਾ ਕੀਤੀ। ਉਹਨਾਂ ਨੂੰ ਅੱਜ ਇਹ ਸੇਵਾ ਸੰਭਾਲ, ਚਾਹੇ ਉਹਨੂੰ ਤਾਜਪੋਸ਼ੀ ਕਹਿ ਲਈਏ, ਚਾਹੇ ਕੁਰਸੀ ਤੇ ਬਿਠਾਉਣ ਦੀ ਗੱਲ ਕਰੀਏ, ਉਸ ਵੇਲੇ ਮੈਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੇਰੇ ਨਾਲ ਇਸ ਹਲਕੇ ਦੇ ਮਾਣਯੋਗ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਜਿਹੜੇ ਮੇਰੇ ਪਿਆਰੇ ਅਜ਼ੀਜ਼ ਨੇ, ਉਹਨਾਂ ਤੋਂ ਇਲਾਵਾ ਰਮਨ ਮਿੱਤਲ ਜੀ ਚੇਅਰਮੈਨ ਇੰਪਰੂਵਮੈਂਟ ਟਰਸਟ, ਪਵਨ ਗੁਪਤਾ ਜੀ ਪ੍ਰਧਾਨ ਨਗਰ ਕੌਂਸਲ, ਸਰਦਾਰ ਰਣਜੀਤ ਸਿੰਘ ਬਰਾੜ ਵਾਈਸ ਪ੍ਰਧਾਨ, ਮਾਸਟਰ ਮਨਜੀਤ ਸਿੰਘ ਜੀ ਇਹ ਵੀ ਇੱਥੇ ਹਾਜ਼ਰ ਨੇ। ਪਾਰਟੀ ਦੇ ਹੋਰ ਬਹੁਤ ਸਾਰੇ ਮਾਨਯੋਗ ਸਤਿਕਾਰਯੋਗ ਨੇਤਾ ਜਿਨ੍ਹਾਂ ਨੇ ਵਲੰਟੀਅਰ, ਜਿਨ੍ਹਾਂ ਨੇ ਲੰਮਾ ਸਮਾਂ ਪਾਰਟੀ ਦੇ ਨਾਲ ਨਿਭ ਕੇ ਅੱਜ ਜੋ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਾਂ ਇਹਨਾਂ ਭਰਾਵਾਂ ਦੀ ਬਦੌਲਤ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਪੰਜਾਬ ਦੇ ਲੋਕਾਂ ਲਈ ਦਿਨ ਰਾਤ ਇਮਾਨਦਾਰੀ ਦੇ ਨਾਲ ਇਹ ਸਰਕਾਰ ਸੇਵਾ ਨਿਭਾ ਰਹੀ ਹੈ। ਕਿਉਂਕਿ ਆਲੋਚਨਾ ਕਰ ਦੇਣੀ ਗੱਲ ਵੱਖਰੀ ਹੈ, ਕੰਮ ਕਰਨੇ ਵੱਖਰੀ ਹੁੰਦੀ ਹੈ। ਤਕਰੀਬਨ ਜਦੋਂ ਤੋਂ ਸਰਕਾਰ ਬਣੀ ਹੈ, ਪਹਿਲੇ ਦਿਨ ਤੋਂ ਕਾਰਜਭਾਰ ਜਦੋਂ ਸੰਭਾਲਿਆ, ਉਸ ਤੋਂ ਹੀ ਪੰਜਾਬ ਦੀ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ। 56,000 ਤੋਂ ਵੱਧ ਨੌਕਰੀਆਂ ਦਿੱਤੀਆਂ ਗਈਆਂ। ਇੱਕ ਵੀ ਪਰਿਵਾਰ, ਇੱਕ ਵੀ ਕੋਈ ਬੱਚਾ ਸਾਡੇ ਤੇ ਉਂਗਲ ਨਹੀਂ ਉਠਾ ਸਕਦਾ ਵੀ ਕਿਤੇ ਲੈਣ ਦੇਣ ਹੋ ਗਿਆ, ਕੈਸ਼ ਫਰਮਾਇਸ਼ ਦੀ ਗੱਲ ਹੋਈ ਹੈ। ਜੇ ਹੁਣ ਕਹੀਏ ਇੱਥੋਂ ਦੀ ਬਾਘਾ ਪੁਰਾਣਾ ਦੀ ਗੱਲ, ਅੰਮ੍ਰਿਤਪਾਲ ਇੱਥੋਂ ਦੇ ਹਿੰਮਤੀ ਐਮਐਲਏ ਨੇ, ਬੜਾ ਵਿਧਾਨ ਸਭਾ ਵਿੱਚ ਵੀ ਬਹੁਤ ਸਾਰੇ ਮੁੱਦੇ ਚੁੱਕਦੇ ਰਹਿੰਦੇ ਆ ਤੇ ਮੇਰੇ ਨਾਲ ਵੀ ਕੁਛ ਤਾਂ ਮੈਨੂੰ ਇਹ ਹਲਕਾ ਹੀ ਇਸ ਤਰ੍ਹਾਂ ਕਿ ਮੇਰੇ ਸਵਰਗਵਾਸੀ ਪਿਤਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵੀ ਚੋਣ ਲੜ ਕੇ ਗਏ ਸਨ। ਉਸ ਵੇਲੇ ਸਾਰਿਆਂ ਨਾਲੋਂ ਵੱਧ ਲੀਡ ਇਸ ਹਲਕੇ ਦੀ, ਸਾਰੇ ਹੀ ਲੋਕਾਂ ਨਾਲ ਬਹੁਤ ਪ੍ਰੇਮ ਪਿਆਰ ਹੈ। ਇਹਨਾਂ ਵੱਲੋਂ ਕੁਛ ਜਿਹੜੀਆਂ ਸੜਕਾਂ ਦੀ ਗੱਲ ਕੀਤੀ ਗਈ ਸੀ, ਕੋਈ ਫੰਡਾਂ ਦੀ, ਤਕਰੀਬਨ 14 ਕਰੋੜ ਤੋਂ ਵੱਧ ਪਹਿਲਾਂ ਫੰਡ ਭੇਜ ਦਿੱਤਾ ਗਿਆ, 12 ਕਰੋੜ ਹੋਰ ਮਨਜ਼ੂਰ ਕਰ ਦਿੱਤਾ ਗਿਆ। 70 ਸੜਕਾਂ ਇਹਨਾਂ ਨੇ ਰਖਵਾਈਆਂ ਸੀ ਔਰ ਇੱਕ ਦੋ ਜਿਹੜੀ ਇੱਕ ਚੰਨੂਵਾਲ ਵਾਲੀ ਨਹਿਰ ਦੇ ਨਾਲ ਜਿਹੜਾ ਉਹ ਰਸਤਾ, ਮੇਰੇ ਖਿਆਲ ਕਈ ਵਾਰੀ ਉਹਨਾਂ ਦੇ ਨੀਂਹ ਪੱਥਰ ਰੱਖੇ ਗਏ ਸੀ, ਪਰ ਉਹ ਬਣੀ ਨਹੀਂ ਸੀ।
ਛੇ ਪੰਜ ਛੇ ਵਾਰ ਨੀਂਹ ਪੱਥਰ ਰੱਖੇ ਗਏ ਜੀ।
ਹੁਣ ਪਹਿਲੀ ਵਾਰ ਅਸੀਂ ਉਹ ਵੀ ਬਣਾ ਦਿਆਂਗੇ। ਸੇਖੇ ਮਾੜੀ ਮੁਸਤਫਾ ਵਾਲੀ।
ਸੇਖੇ ਤੋਂ ਮਾੜੀ ਮੁਸਤਫਾ।
ਹੋਰ ਵੀ ਜਿਹੜੀਆਂ ਜਿਸ ਤਰ੍ਹਾਂ ਐਮਐਲਏ ਸਾਹਿਬ ਦੱਸਦੇ ਰਹਿੰਦੇ ਆ, ਉਹਨਾਂ ਤੇ ਤਕਰੀਬਨ ਨਜ਼ਰਸਾਨੀ ਹੁੰਦੀ ਰਹਿੰਦੀ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮਿਹਰ ਹੁੰਦੀ ਹੈ।
ਖੁੱਡੀਆਂ ਸਾਹਿਬ, ਜਿਵੇਂ ਹੁਣ ਇਸ ਟਾਈਮ ਅੱਗੇ ਜਿਹੜਾ ਝੋਨੇ ਦੀ ਬਿਜਾਈ ਹੋਣੀ ਹੈ, ਇੱਕ ਤੁਹਾਡਾ ਬਿਆਨ ਆਇਆ ਸੀਗਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।